ਜ਼ਿਲ੍ਹਾ ਮੋਹਾਲੀ ਦੀ ਥਾਣਾ ਸਦਰ ਖਰੜ ਪੁਲਿਸ ਨੂੰ ਡੀਐਸਪੀ ਕਰਨ ਸੰਧੂ ਦੀ ਅਗਵਾਈ ਵਿੱਚ ਮਿਲੀ ਵੱਡੀ ਸਫਲਤਾ। ਗੁਪਤ ਸੂਚਨਾ ਦੇ ਆਧਾਰ ਤੇ ਮੋਹਾਲੀ ਦੇ ਪਿੰਡ ਮਦਨਹੇੜੀ ਵਿੱਚ ਛਾਪੇਮਾਰੀ ਕਰ ਆਰੋਪੀ ਨੂੰ ਖੇਤ ਵਿੱਚ ਲਗਾਏ ਗਏ ਅਫੀਮ ਦੇ ਬੂਟਿਆਂ ਸਮੇਤ ਕੀਤਾ ਗਿਆ ਕਾਬੂ। ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਨ ਸੰਧੂ।
ਸਾਨੂੰ ਜੀ ਮੁਖਬਰੀ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਮਦਨਹੇੜੀ ਪਿੰਡ ਦਾ ਰਹਿਣ ਵਾਲਾ, ਇਸ ਨੇ ਆਪਣੇ ਜਿਹੜੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਕਿਆਰੀ 'ਚ ਜਿਹੜੇ ਅਫੀਮ ਦੇ ਜਿਹੜੇ ਡੋਡੇ ਬੀਜੇ ਹੋਏ ਹਨ। ਉਸ ਮੁਖਬਰੀ 'ਤੇ ਐਕਟ ਕਰਦੇ ਹੋਏ ਅਸੀਂ ਉੱਥੋਂ ਜਿਹੜੇ ਆ ਟੋਟਲ 92 ਜਿਹੜੇ ਪੌਦੇ ਨੇ ਅਫੀਮ ਦੇ, ਜਿਨ੍ਹਾਂ 'ਚ ਟੋਟਲ 159 ਅਫੀਮ ਦੇ ਡੋਡੇ ਜਿਹੜੇ ਸੀਗੇ, ਉਹ ਬਰਾਮਦ ਕੀਤੇ ਨੇ ਅਤੇ ਉਸ 'ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਕਿੰਨੀ ਕੁ ਸਰ, ਇਹਦੇ 'ਚ weight ਕਿੰਨਾ ਕੁ ਹੈ?
ਟੋਟਲ 5 ਕਿਲੋ 150 ਗ੍ਰਾਮ ਦੇ ਕਰੀਬ weight ਹੈਗਾ ਜੀ।
ਸਰ, ਇਹ ਵੇਚਦਾ ਸੀ ਜਾਂ ਕੀ ਕਰਦਾ ਸੀ ਅੱਗੇ?
ਦੇਖੋ, ਮੁੱਢਲੀ ਪੁੱਛਗਿੱਛ ਤਾਂ ਇਹਨੇ ਇਹੀ ਦੱਸਿਆ ਕਿ ਇਹ ਆਪਣੀ ਸੈਲਫ ਕੰਜ਼ੰਪਸ਼ਨ ਲਈ ਯੂਜ਼ ਕਰ ਰਿਹਾ ਸੀਗਾ, ਪਰ ਅਸੀਂ ਇੱਕ ਵਾਰ ਇਹਦਾ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕੀ ਇਹ ਵਾਕਈ ਕੋਈ ਅੱਗੇ ਕਮਰਸ਼ੀਅਲ ਤੌਰ 'ਤੇ ਵੇਚਣ ਦੀ ਕੋਈ ਗਤੀਵਿਧੀ 'ਚ ਇਨਵੋਲਵ ਸੀ ਜਾਂ ਨਹੀਂ ਸੀ।
ਸਰ, ਕਿੰਨੇ ਕੁ ਟਾਈਮ ਤੋਂ ਕਰ ਰਿਹਾ ਸੀ ਜੀ?
ਇਹ ਜੀ ਮਤਲਬ ਸੈਕਿੰਡ ਟਾਈਮ ਦੇ ਕਰੀਬ ਇਹਨੇ ਜੋ ਦੱਸਿਆ ਹੈਗਾ ਕੀਤਾ ਸੀਗਾ, ਬਾਕੀ ਇਹਦੇ ਤੋਂ ਹੁਣ ਪੁੱਛਗਿੱਛ ਸਾਰੀ ਚੀਜ਼ ਸਾਹਮਣੇ ਆਊਗੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।